ਇੱਕ ਬਹੁਤ ਵੱਡੀ ਗੱਲ ਹੈ ਕਿ ਪ੍ਰਾਇਮਰੀ ਦੇ ਅੰਦਰ ਇੰਟਰੈਕਟਿਵ ਪੈਨਲ ਜਿਹੜੇ ਦੋ ਇਸ ਸਕੂਲ ਨੂੰ ਆਏ ਹੈ। ਇਹ ਉਹ ਚੀਜ਼ ਹੈ ਵੀ ਜਿੱਥੇ ਤੁਹਾਨੂੰ ਕੰਪਿਊਟਰ ਤੇ ਜਿਹੜੀ ਸਿਖਲਾਈ ਕੀਤੀ ਜਾਂਦੀ, ਪੜ੍ਹਾਈ ਕਰਾਈ ਜਾਂਦੀ ਹੈ ਔਰ ਐਸੇ ਜਿਹੜੇ ਅ, ਇੰਤਜ਼ਾਮ ਹੈ ਉਹ ਪ੍ਰਾਈਵੇਟ ਸਕੂਲਾਂ 'ਚ ਵੀ ਹੈ। ਸੋ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ, ਸਲਾਮ ਕਰਦਾ ਉਹਨਾਂ ਨੂੰ ਕਿ ਉਹਨਾਂ ਨੇ ਸਭ ਤੋਂ ਵੱਧ ਜਿਹੜਾ ਬਜਟ ਇਸ ਵਾਰੀ ਉੱਨੀ ਹਜ਼ਾਰ ਕਰੋੜ ਦੇ ਕਰੀਬ ਉਹ ਸਿੱਖਿਆ ਸਿੱਖਿਆ ਤੇ ਰੱਖਿਆ, ਕਿਉਂਕਿ ਉਹ ਇਹ ਜਾਣਦੇ ਨੇ ਕਿ ਅਗਰ ਸਿੱਖਿਆ ਤੇ ਅਸੀਂ ਇਨਵੈਸਟ ਕਰਾਂਗੇ ਤਾਂ ਸਭ ਤੋਂ ਵਧੀਆ ਤਰੱਕੀ ਜਿਹੜੀ ਹੈ ਉੱਥੇ ਹੋ ਸਕਦੀ ਜਿੱਥੇ ਸਿੱਖਿਆ ਹੋਵੇ। ਕਿੰਨੇ ਬੱਚੇ ਇੱਥੇ?
ਜਿਨ੍ਹਾਂ ਦੇ ਯਤਨਾਂ ਸਦਕਾ ਤੇ ਸਾਨੂੰ ਗ੍ਰਾਂਟ ਮਿਲੀ ਸੀ। ਉਸ ਤੋਂ ਅਸੀਂ ਸਾਰੇ ਨਗਰ ਵਾਸੀ, ਪਿੰਡ ਵਾਸੀ ਤੇ ਨਗਰ ਵਾਸੀਆਂ ਵੱਲੋਂ ਐਮਐਲਏ ਬੇਨਤੀ ਹੈ ਕਿ ਅਸੀਂ ਆਪਣੇ ਸਕੂਲ ਦੇ ਬੇਟੇ ਨਾਲ ਲੱਗੇ।
ਉਹਨਾਂ ਦੇ ਵਿੱਚ ਲੱਗਣਾ ਤੀਹ ਹਜ਼ਾਰ ਕਰੋੜ ਰੁਪਏ ਦਾ, ਹਜ਼ਾਰ ਕਰੋੜ ਰੁਪਏ ਦਾ, ਤਾਂ ਕਿ ਜਿਹੜੇ ਆਪਣੇ ਪਿੰਡ ਉਹਨਾਂ ਨੂੰ ਹੋਰ ਪ੍ਰਮੋਟ ਕਰਨ ਦੇ ਲਈ ਉੱਨੀ ਸਾਲਾਂ ਦੇ ਵਿੱਚ ਵਿਕਾਸ ਦੇ ਕੰਮ ਕੀਤੇ ਹੈ। ਪਹਿਲੀ ਵਾਰ ਹੋਇਆ ਕਿ ਆਪਣੇ ਜਿਹੜੇ ਬੱਚੇ ਹੈ ਜੇ ਡਬਲ ਈ, ਉਹਦੇ ਵਿੱਚੋਂ ਇੱਕ ਸੌ ਨੱਬੇ ਦੇ ਕਰੀਬ ਬੱਚੇ ਪਾਸ ਹੋਏ ਆ, ਜਿਹੜੇ ਸਿੱਧੇ ਆਈਆਈਟੀ ਵਗੈਰਾ ਜਾਣਗੇ, ਤੇ ਸੋਲਾਂ ਬੱਚੇ ਆਪਣੇ ਯੂਪੀਐਸਸੀ ਦੇ ਵਿੱਚ ਜਿਹੜੇ ਕਲੀਅਰ ਕੀਤੇ ਆ। ਪੰਜਾਬ ਦਾ ਪਹਿਲੀ ਵਾਰ ਹੋਇਆ, ਨਹੀਂ ਪਿਛਲੀਆਂ ਸਰਕਾਰਾਂ ਦੇ ਵਿੱਚ ਚਾਰ ਜਾਂ ਪੰਜ ਬੱਚੇ ਸਿਲੈਕਟ ਹੁੰਦੇ ਸੀ, ਇਸ ਵਾਰ ਸੋਲਾਂ ਬੱਚੇ ਆਪਣੇ ਜਿਹੜੇ ਡਾਇਰੈਕਟ ਲੱਖ ਰੁਪਇਆ। ਹੁਣੇ ਸਭ ਤੋਂ ਪਹਿਲਾਂ ਅਸੀਂ ਪਿੰਡ ਗਏ ਸੀ ਲੁੰਡੀਆਂ, ਉੱਥੇ ਚੌਦਾਂ ਲੱਖ ਰੁਪਇਆ ਬਾਉਂਡਰੀ ਲਈ ਹੋਇਆ, ਪੰਜ ਲੱਖ ਦੁੰਮਣੇ ਨੂੰ। ਇਸੇ ਤਰ੍ਹਾਂ ਆਪਣੇ ਸਕੂਲ ਦੀ ਸਰਪੰਚ ਸਾਹਿਬ ਨੇ ਜਿਵੇਂ ਦੱਸਿਆ ਵੀ ਚੌਂਤੀ ਲੱਖ ਰੁਪਏ ਦੀ ਗ੍ਰਾਂਟ। ਸੋ ਸਰਕਾਰ ਆਪਣੇ ਬੱਚਿਆਂ ਦੇ ਉੱਤੇ।
ਨੌ ਵਜੇ ਤੋਂ ਅਸੀਂ ਤੁਰੇ ਹੋਏ ਹਾਂ ਔਰ ਬਹੁਤ ਵਧੀਆ ਪਰਫਾਰਮੈਂਸ ਬੱਚਿਆਂ ਨੇ ਕੀਤੀ ਹੈ ਔਰ ਇੱਥੋਂ ਇੱਥੋਂ ਹੀ ਪਤਾ ਲੱਗਦਾ ਵੀ ਪੰਜਾਬ ਬਦਲ ਰਿਹਾ ਹੈ ਔਰ ਬਹੁਤ ਬਦਲ ਰਿਹਾ ਹੈ। ਬੱਚਿਆਂ ਦੇ ਹੌਸਲੇ, ਜਿਹੜੇ ਸਰਕਾਰੀ ਸਕੂਲਾਂ ਦੇ ਛੋਟੇ ਛੋਟੇ ਬੱਚੇ ਪੰਜ ਪੰਜ ਸਾਲ ਦੇ ਵਧੀਆ ਡਾਂਸ ਕਰ ਰਹੇ ਹੈ, ਬੜੀ ਵੱਡੀ ਗੱਲ ਹੈ। ਇਹ ਸਾਡੇ ਟੀਚਰ ਸਾਹਿਬਾਨ ਦੀ ਮਿਹਨਤ ਔਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਜਿਹੜੀ ਮਿਹਨਤ, ਕਿਉਂਕਿ ਉਹ ਇੱਕ ਸਾਡੀ ਇਸ ਪੰਜਾਬ ਦੀ ਮਿੱਟੀ ਚੋਂ ਉੱਗੇ ਪੈਦਾ ਹੋਏ ਇਸ ਮਿੱਟੀ ਦੇ ਸਪੂਤ, ਜਿਨ੍ਹਾਂ ਨੇ ਪੰਜਾਬ ਦੀਆਂ ਦੁੱਖ ਦਰਦ ਆਪਣੇ ਪਿੰਡੇ ਤੇ ਹੰਢਾਏ ਔਰ ਇੱਕ ਟੀਚਰ ਦੇ ਬੇਟੇ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਕੋਲ ਸਾਡੀ ਕਮਾਨ ਹੈ ਇਸ ਵੇਲੇ ਔਰ ਉਹਨਾਂ ਦੀ ਬਜਿੱਦ ਨੇ। ਉਹ ਇੱਕ ਸ਼ਾਇਰ ਨੇ ਲਿਖਿਆ ਹੈ ਕਿ दिल भी क्या चीज़ है कि बच्चे सी एक जिद पे अड़ा है। दिल भी क्या चीज़ है कि बच्चे सी एक जिद पे अड़ा है, या तो सब कुछ चाहिए मुझे या कुछ भी नहीं। ਸੋ ਇਦਾਂ ਦੀ ਇੱਕ ਜਿੱਦ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਕਿ ਮੈਂ ਇਸ ਪੰਜਾਬ ਨੂੰ ਬਦਲਣਾ ਔਰ ਮੈਂ ਬਦਲਣਾ, ਮੈਂ ਬਦਲਣਾ। ਚੱਲ ਰਿਹਾ ਏ ਪੀ ਜੇ ਆਜ਼ਮ ਭਗਤ ਸਿੰਘ, ਬਾਬਾ ਸਾਹਿਬ ਬੀ ਆਰ ਅੰਬੇਡਕਰ, ਉਹਨਾਂ ਦਾ ਦਰਸਾਏ ਮਾਰਗ ਤੇ ਕਿ ਐਜੂਕੇਸ਼ਨ ਜਿਹੜੀ ਸਿੱਖਿਆ ਸਭ ਤੋਂ ਵੱਡੀ ਜਿਹੜੀ ਚੀਜ਼ ਹੈ ਕਿਸੇ ਨੂੰ ਤੁਸੀਂ ਦੇ ਸਕਦੇ ਹੋ, ਸਿੱਖਿਆ।
ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਲਖਵੀਰ ਸਿੰਘ ਤੇ ਮੈਂ ਵੋਕੇਸ਼ਨਲ ਟ੍ਰੇਨਰ ਸਰਦਾਰ ਸੂਬੇਦਾਰ ਅ, ਮੇਵਾ ਸਿੰਘ ਸਕੂਲ ਆਫ ਐਮੀਨੈਂਸ ਮੋਰਿੰਡਾ ਵਿਖੇ ਐਜ਼ ਏ ਵੋਕੇਸ਼ਨਲ ਟ੍ਰੇਨਰ ਸੇਵਾ ਜਿਹੜੀ ਨਿਭਾ ਰਿਹਾ। ਬਦਲਦਾ ਪੰਜਾਬ ਸਿੱਖਿਆ ਕ੍ਰਾਂਤੀ ਦੇ ਨਾਲ ਇੱਕ ਬਹੁਤ ਵੱਡੀ ਕ੍ਰਾਂਤੀ ਸਿੱਖਿਆ ਦੇ ਖੇਤਰ ਦੇ ਵਿੱਚ, ਜਿਹੜੀ ਕਿ ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਸਿੱਖਿਆ ਦੇ ਖੇਤਰ ਨੂੰ ਹੋਰ ਉੱਚਾ ਚੱਕਣਾ, ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੇ ਰਹਿਨੁਮਾਈ ਹੇਠ, ਸਰਦਾਰ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਉਹਨਾਂ ਦੇ ਮਿਹਨਤ ਸਦਕਾ ਜਿਹੜਾ ਕਿ ਇਹ ਪੰਜਾਬ ਸਿੱਖਿਆ ਕ੍ਰਾਂਤੀ ਹੈ ਜਿਹੜੀ ਇਹ ਚੱਲ ਰਹੀ ਹੈ।
ਸੋ ਇਹ ਸਿੱਖਿਆ ਕ੍ਰਾਂਤੀ ਅੱਜ ਤੁਹਾਡੇ ਸਾਹਮਣੇ ਇੱਥੇ ਤੁਸੀਂ ਦੇਖ ਰਹੇ ਹੋ ਵੀ ਕੀ ਕ੍ਰਾਂਤੀ ਹੁੰਦੀ ਹੈ। ਛੋਟੇ ਛੋਟੇ ਬੱਚੇ ਕਿਵੇਂ ਉਹਨਾਂ ਦੀ ਐਕਸਟਰਾ ਕਰਿਕੂਲਰ ਐਕਟੀਵਿਟੀ, ਉਹਨਾਂ ਦੀ ਜਿਹੜੀ ਓਵਰਆਲ ਡਿਵੈਲਪਮੈਂਟ ਲਈ ਕੰਮ ਹੋ ਰਿਹਾ।
ਸੋ ਬਹੁਤ ਅ, ਸਾਰੀਆਂ ਚੀਜ਼ਾਂ, ਬਹੁਤ ਬੱਚਿਆਂ ਦੇ ਸਿੱਖਿਆ ਦੇ ਪੱਧਰ ਨੂੰ ਉੱਚਾ ਚੱਕਣ ਦੇ ਲਈ ਜਿਹੜੀ ਪੰਜਾਬ ਸਰਕਾਰ ਅ, ਦਿਨ ਪਰ ਦਿਨ ਜਿਹੜੇ ਕੰਮ ਹੈ ਬਹੁਤ ਵਧੀਆ ਤਰੀਕੇ ਨਾਲ ਕਰ ਰਹੀ ਹੈ, ਕਿ ਜਿਸ ਤਰੀਕੇ ਜਿਹੜਾ school Of eminence project ਜਿਹੜਾ ਚੱਲ ਰਿਹਾ, ਉਸ ਦੇ ਅਧੀਨ ਬੱਚਿਆਂ ਨੂੰ ਮੁਫਤ ਵਰਦੀਆਂ ਅਤੇ ਜਿਹੜੀ transportation ਸੇਵਾ ਜਿਹੜੀ ਉਹ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ।
ਔਰ ਮੈਂ ਟੀਚਰ ਸਾਹਿਬਾਨ ਉਹਨਾਂ ਨੂੰ ਵੀ ਬੇਨਤੀ ਹੁਣ ਇਹੀ ਕਰੂੰਗਾ ਕਿ ਬਹੁਤ ਵਧੀਆ ਇਨਫਰਾਸਟ੍ਰਕਚਰ ਸਰਕਾਰ ਨੇ ਦਿੱਤਾ, ਹੁਣ ਤੁਹਾਡਾ ਫਰਜ਼ ਹੈ, the ball is in your court. So I, I, I will see that children in all the government school, they will be becoming doctors, engineers and the leaders of the future.
ਸੋ ਮੇਰੇ ਖਿਆਲ ਦੇ ਨਾਲ ਇੱਕ ਇਹ ਪੰਜਾਬ ਸਰਕਾਰ ਵੱਲੋਂ ਬਹੁਤ ਵੱਡਾ ਉਪਰਾਲਾ ਸਿੱਖਿਆ ਦੇ ਖੇਤਰ ਨੂੰ ਉੱਚਾ ਚੱਕਣ ਦੇ ਵਿੱਚ, ਅਤੇ ਉਮੀਦ ਹੈ ਕਿ ਇਸ ਤਰ੍ਹਾਂ ਤਰੀਕੇ ਦੇ ਨਾਲ ਹੀ ਪੰਜਾਬ ਸਰਕਾਰ ਜਿਹੜੀ ਉਹ ਕੰਮ ਆਪਣਾ ਕਰਦੀ ਰਹੂ।
So thank you very much.
ਧੰਨਵਾਦ।
Morinda block ਦੇ ਪੰਜ ਪਿੰਡ ਸੀ ਜਿਨ੍ਹਾਂ 'ਚ ਉਹਨਾਂ ਸਕੂਲਾਂ 'ਚ ਜਿਵੇਂ ਅਸੀਂ ਸਭ ਤੋਂ ਪਹਿਲਾਂ ਮੁੰਡੀਆਂ ਗਏ ਸੀ। ਮੁੰਡੀਆਂ ਚੌਦਾਂ ਲੱਖ ਦੀ ਜਿਹੜੀ ਉੱਥੇ ਗ੍ਰਾਂਟ ਮਿਡਲ ਸਕੂਲ ਨੂੰ ਆਈ ਤੇ ਉਸ ਤੋਂ ਬਾਅਦ ਦੁਮਣਾ, ਉੱਥੇ ਪੰਜ ਲੱਖ ਦੀ, ਤੇ ਉਸ ਤੋਂ ਬਾਅਦ ਓਇੰਦ, ਜਿੱਥੇ ਕਿ ਚਾਲੀ ਲੱਖ ਤੋਂ ਵੀ ਤੋਂ ਵੱਧ ਦੀ ਗ੍ਰਾਂਟ ਜਿਹੜੀ ਓਇੰਦ ਚ ਆਈ ਹੈ। ਤੇ ਫਿਰ ਅਸੀਂ ਬੜੇ ਸਮਾਣਾ ਗਏ, ਉੱਥੇ ਵੀ ਜਿਹੜਾ ਹੈਗਾ ਇੱਕੀ ਲੱਖ ਦੇ ਕਰੀਬ ਜਿਹੜੀ ਗ੍ਰਾਂਟ ਆਈ ਹੈ। ਔਰ ਇਸ ਜਿਹੜਾ ਹੁਣ ਅਸੀਂ ਫਤਿਹਗੜ੍ਹ ਪਿੰਡ ਪਹੁੰਚੇ ਹਾਂ, ਇੱਥੇ ਵੀ ਤਕਰੀਬਨ ਤਿੰਨ ਲੱਖ ਦੀ ਗ੍ਰਾਂਟ ਜਿਹੜੀ ਆਈ ਆ। ਔਰ ਇੱਕ ਬਹੁਤ ਵੱਡੀ ਗੱਲ ਹੈ ਕਿ ਪ੍ਰਾਇਮਰੀ ਦੇ ਅੰਦਰ ਇੰਟਰੈਕਟਿਵ ਪੈਨਲ ਜਿਹੜੇ ਦੋ ਇਸ ਸਕੂਲ ਨੂੰ ਆਏ ਆ। ਇਹ ਉਹ ਚੀਜ਼ ਹੈ ਵੀ ਜਿੱਥੇ ਤੁਹਾਨੂੰ ਕੰਪਿਊਟਰ ਤੇ ਜਿਹੜੀ ਸਿਖਲਾਈ ਕੀਤੀ ਜਾਂਦੀ, ਪੜ੍ਹਾਈ ਕਰਾਈ ਜਾਂਦੀ ਹੈ ਔਰ ਐਸੇ ਜਿਹੜੇ ਇੰਤਜ਼ਾਮ ਹੈ ਉਹ ਪ੍ਰਾਈਵੇਟ ਸਕੂਲਾਂ 'ਚ ਵੀ ਹੈ। ਸੋ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ, ਸਲਾਮ ਕਰਦਾ ਉਹਨਾਂ ਨੂੰ ਕਿ ਉਹਨਾਂ ਨੇ ਸਭ ਤੋਂ ਵੱਧ ਜਿਹੜਾ ਬਜਟ ਇਸ ਵਾਰੀ ਉੱਨੀ ਹਜ਼ਾਰ ਕਰੋੜ ਦੇ ਕਰੀਬ ਉਹ ਸਿੱਖਿਆ ਸਿੱਖਿਆ ਤੇ ਰੱਖਿਆ, ਕਿਉਂਕਿ ਉਹ ਇਹ ਜਾਣਦੇ ਨੇ ਕਿ ਅਗਰ ਸਿੱਖਿਆ ਤੇ ਅਸੀਂ ਇਨਵੈਸਟ ਕਰਾਂਗੇ ਤਾਂ ਸਭ ਤੋਂ ਵਧੀਆ ਤਰੱਕੀ ਜਿਹੜੀ ਹੈ ਉੱਥੇ ਹੋ ਸਕਦੀ ਜਿੱਥੇ ਸਿੱਖਿਆ ਆ ਗਈ। ਸੋ ਬਹੁਤ ਬਹੁਤ ਧੰਨਵਾਦ ਉਹਨਾਂ ਦਾ।